ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫੇਰ ਆਏ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤੇ ਤਰੀਕ ਆ ਜਿਹੜੀ ਅੱਜ ਹੋ ਗਈ ਅਠਾਈ ਮਾਰਚ ਦੋ ਹਜ਼ਾਰ ਪੱਚੀ ਤੇ ਬੋਲੀ ਸ਼ੁਰੂ ਹੋ ਗਈ ਸ਼ੁਰੂ, ਸਤਾਰਾਂ ਅੱਜ ਟਰਾਲੀਆਂ ਆਈਆਂ।
ਦੋ ਸੌ ਰੁਪਿਆ ਆ ਬੱਬੂ, ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਵਧੀਆ ਪਾਸੇ ਹੋ ਜਾ।
ਕਿੰਨਾ ਵੀਰ?
ਤੀਹ ਰੁਪਏ, ਪੈਂਤੀ ਰੁਪਏ, ਦੋ ਸੌ ਪੈਂਤੀ ਰੁਪਏ। ਆਪਣਾ ਪੰਜ ਨਹੀਂ ਜਲਾਲਿਆਂ ਨੇ ਜਾਏਗਾ ਬਾਈ, ਤਿੰਨ ਸੌ ਰੁਪਇਆ ਕਿਰਾਇਆ।
ਜਲਾਲੇ ਨੇ।
ਕੱਲ ਵੀ ਬਾਈ ਤਿੰਨ ਗਈਆਂ।
ਨਾਲ ਤੇ ਹੈਗਾ ਯਾਰ।
ਉਹ ਜੇ ਨਹੀਂ ਜਾਂਦਾ ਯਾਰ ਕੰਮ ਨੂੰ ਜਾਂਦੇ ਯਾਰ ਬਾਈ, ਕੋਈ ਨਹੀਂ ਜਾਂਦਾ। ਪੈਂਤੀ ਰੁਪਏ, ਦੋ ਸੌ ਪੈਂਤੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ ਬੋਲਾਂਗੇ ਨਾ। ਦੋ ਸੌ ਚਾਲੀ ਰੁਪਏ ਬਾਈ ਆ ਜਾ ਉਰੇ।
ਲੋ ਵੀ ਪਹਿਲੀ ਟਰਾਲੀ ਲੱਗੀ ਆ ਦੋ ਸੌ ਤੇ ਚਾਲੀ ਰੁਪਏ ਤੇ ਟਰਾਲੀਆਂ ਬਈ ਮਗਰ ਸੋਲਾਂ ਹੋਰ ਪਈਆਂ।
ਆ ਜਾਊਗੀ।
ਬਾਪੂ, ਨੰਬਰ ਤੁਹਾਡਾ ਕਿੰਨਾ?
ਨਾਲ ਚੱਲਿਆ ਰਹਿਣ ਦੇ।
ਦੋ ਸੌ।
ਦੋ ਸੌ ਰੁਪਇਆ ਜੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਦੋ ਸੌ ਪੰਤਾਲੀ ਰੁਪਏ ਬੋਲਾਂਗੇ ਨਾ। ਦੋ ਸੌ ਪੰਤਾਲੀ ਰੁਪਏ, ਪੰਜਾਹ ਰੁਪਏ ਦੇ।
ਲੋ ਵੀ ਤੂੜੀ ਚੈੱਕ ਕਰ ਸਕਦੇ ਹੋ ਵੀ ਟਰਾਲੀ ਦੀ। ਤੇ ਅੱਜ ਰੇਟ ਵੇਖਾਂਗੇ ਵੀ ਅੱਜ ਟਰਾਲੀਆਂ ਵੱਧ ਆਈਆਂ। ਕੱਲ ਤਿੰਨ ਸੌ ਦਸ ਰੁਪਏ ਲੱਗੇ ਸੀ ਟੌਪ ਦਾ ਰੇਟ ਤੇ ਅੱਜ ਦਾ ਪਤਾ ਲੱਗੂ।
ਕੀ ਆ ਬਾਈ?
ਆ ਨੰਬਰ ਆ ਮਗਰ ਲਿਖਿਆ ਜੀ ਨਾ।
ਬਾਹਰ ਦੀ ਅੰਦਰ ਦੀ? ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਏ ਬੋਲਾਂਗੇ ਨਾ। ਪੱਚੀ ਰੁਪਏ, ਤੀਹ ਰੁਪਏ, ਤੀਹ ਰੁਪਏ ਬੋਲਣਾ। ਦੋ ਸੌ ਤੀਹ ਰੁਪਏ ਬਾਈ ਜੀ। ਪੰਜਾਹ ਰੁਪਏ।
ਲੋ ਵੀ ਇਹ ਟਰਾਲੀ ਵੀ ਜਿਹੜੀ ਲੱਗੀ ਆ ਦੋ ਸੌ ਤੀਹ ਰੁਪਏ ਰਹਿ ਗਈ ਆ ਤੇ ਮਗਰ ਟਰਾਲੀਆਂ ਹਲੇ ਕਾਫੀ ਪਈਆਂ ਤੇ ਗਾਹਕ ਬਾਕੀ ਤੁਸੀਂ ਦੇਖ ਸਕਦੇ ਹੋ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ ਬੋਲਣਾ ਕਿ ਨਾ? ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਦੋ ਸੌ ਪੰਤਾਲੀ ਬੋਲਾਂਗੇ ਨਾ। ਦੋ ਸੌ ਪੰਤਾਲੀ ਰੁਪਏ ਬਾਈ ਕਿਹਦੀ ਆ?
ਲਓ ਵੀ ਇਹ ਵੀ ਟਰਾਲੀ ਜਿਹੜੀ ਦੋ ਸੌ ਤੇ ਪੰਤਾਲੀ ਰੁਪਏ ਲੱਗੀ ਆ ਤੇ ਰੇਟ ਜਿਹੜਾ ਉੱਥੇ ਹੀ ਅੱਜ ਫਿਰ ਰਿਹਾ ਦੋ ਢਾਈ ਸੌ ਦੇ ਵਿੱਚ ਹੀ ਹਲੇ ਤਾਂ। ਤੇ ਅੱਗੇ ਬਈ ਦੇਖਾਂਗੇ ਰੇਟ ਕਿੱਥੋਂ ਤੱਕ ਜਾਂਦਾ।
ਕਿੱਥੇ ਲੈਣੀ
ਆ ਢਿੱਲੋਂ
ਦੋ ਸੌ ਦੋ ਸੌ ਦੋ ਸੌ ਪੰਜ
ਕਿੱਥੇ ਵੀ ਆਏ ਆ।
ਦੋ ਸੌ ਪੰਜ
ਹਾਂ, ਗੁਰਮੇਲ ਸਿੰਘ ਨਾਲ ਗੁਰਮੇਲ ਸਿੰਘ ਵਾਲੇ ਘਰ ਲੈ ਗਏ ਨੰਸੀ ਦੋ ਚਾਲੀ ਲੋਕ
ਦਸ ਪੰਦਰਾਂ ਵੀਹ ਦੋ ਸੌ ਵੀਹ ਰੁਪਏ ਬੋਲਾਂਗੇ ਨਾ। ਦੋ ਸੌ ਵੀਹ ਰੁਪਏ ਕਿਹਦੀ ਹੈ ਬਾਈ ਟਰਾਲੀ?
ਲਓ ਵੀ ਇਹ ਵੀ ਟਰਾਲੀ ਜਿਹੜੀ ਦੋ ਸੌ ਵੀਹ ਰੁਪਏ ਰਹਿ ਗਿਆ ਰੇਟ ਅੱਜ। ਆਹ ਰੇਟ ਬਈ ਇੱਕਦਮ ਡਿੱਗਿਆ ਤਿੰਨ ਸੌ ਦਸ ਰੁਪਏ ਤੋਂ, ਤੇ ਟਰਾਲੀਆਂ ਅੱਜ ਜ਼ਿਆਦਾ ਆਈਆਂ।
ਕਿਹਦੀ ਹੈ ਬਾਈ?
ਪੰਜ ਕਰਾਈਆਂ ਨਾ ਉੱਥੇ
ਹੈ ਨਹੀਂ ਨਹੀਂ ਅੰਦਰ ਵੀ ਹੈ ਮਹਾ ਰੰਗ ਹੋਊਗਾ ਬਈ ਅੰਦਰੋਂ ਅੰਦਰੋਂ ਲਿਆਇਆ ਵਾ ਤਾਂ ਲਿਆਉਣੇ ਤੈਨੂੰ ਪਤਾ ਹੀ ਆ। ਇੱਕ ਸੌ ਅੱਸੀ ਕਿੱਥੇ ਜਾਣੀ ਹੈ ਤੂੰ? ਇੱਕ ਸੌ ਅੱਸੀ ਰੁਪਏ ਇੱਕ ਸੌ ਅੱਸੀ ਰੁਪਏ ਬੋਲਾਂ ਬਾਈ ਕਿ ਨਾ? ਪਚਾਸੀ ਨੱਬੇ ਪਚਾਨਵੇਂ ਦੋ ਸੌ ਪੰਜ ਦਸ ਬੋਲਾਂਗੇ ਨਾ?
ਨਹੀਂ ਨਹੀਂ ਉੱਤਰ ਗਿਆ।
ਦੋ ਸੌ ਦਸ ਰੁਪਏ ਬਾਈ ਕਿਹਦੀ ਆ?
ਲਓ ਜੀ ਇਹ ਲੱਗੀ ਆ ਦੋ ਸੌ ਦਸ ਰੁਪਏ। ਤੇ
ਦੋ ਸੌ ਦੋ ਸੌ
ਚੱਲ ਤੂੰ ਚੱਲ ਲਾ ਆਪਾਂ ਭੇਜ।
ਕਿੱਥੇ ਜਾਣੀ ਬਾਈ? ਸਿੱਖਾਂ ਲੈ ਜਾਓਗੇ ਬਾਈ? ਤਿੰਨ ਸੌ ਰੁਪਏ ਕਿਰਾਇਆ। ਨਹੀਂ ਜਾਣਾ ਬਾਈ। ਦੋ ਸੌ ਦੋ ਸੌ ਰੁਪਇਆ ਪੰਜ ਦਸ ਪੰਦਰਾਂ ਵੀਹ ਦੋ ਸੌ ਵੀਹ ਬੋਲਦਾ ਕੋਈ? ਪੱਚੀ ਕਿੱਥੇ ਜਾਣੇ ਬਾਈ? ਪੱਚੀ ਰੁਪਏ ਬੋਲਾਂਗੇ ਨਾ? ਦੋ ਸੌ ਪੱਚੀ ਰੁਪਏ।
ਲਓ ਵੀ ਇਹ ਟਰਾਲੀ ਲੱਗੀ ਆ ਦੋ ਸੌ ਤੇ ਪੱਚੀ ਰੁਪਏ। ਤੇ ਅੱਗੇ ਜਿਹੜੀਆਂ ਟਰਾਲੀਆਂ ਬਈ ਹਲੇ ਦਸ ਘੱਟੋ ਘੱਟ ਵੀ ਟਰਾਲੀਆਂ ਹੋਰ ਪਈਆਂ, ਤੇ ਰੇਟ ਦੇਖਾਂਗੇ ਵੀ ਹੋਰ ਬਣਦਾ ਜਾਂ ਨਹੀਂ। ਤੇ ਦੋ ਪਾਰਟ ਵੀ ਅੱਜ ਬਣਨਗੇ ਵੀਡੀਓ ਦੇ। ਇਹ ਨੰਬਰ ਇੱਕ ਪਾਰਟ ਆਪਾਂ ਦਸਾਂ ਕੁ ਮਿੰਟਾਂ ਦਾ ਅਪਲੋਡ ਕਰਾਂਗੇ।
ਇਹ ਆਏ ਚਲੂਗਾ ਯਾਰ। ਕਿਹਦੀ ਆ ਬਾਈ?
ਮੁਕਤਸਰ ਰੋਡ ਤੇ ਕੰਡਾ ਜਿਹੜਾ ਹੈ ਨਾ, ਅੰਦਰ ਉਹਨਾਂ ਦਾ ਇੱਕ ਟਰਾਲੀ ਹੋਰ ਇਹ ਕਰਾ ਕੇ ਤੇ ਉਰਲੇ ਪਾਸੇ
ਅੰਦਰ ਦੀ ਦੋ ਸੌ ਰੁਪਏ ਯਾਰ। ਦਸ ਦੋ ਸੌ ਦਸ ਰੁਪਏ ਵੀਹ ਰੁਪਏ
ਉਰਲੇ ਉਰਲੀ ਫਿਰਨੀ ਦੀ ਹੈ।
ਪੱਚੀ ਤੀਹ ਰੁਪਏ ਚਾਲੀ ਰੁਪਏ ਚਾਲੀ ਰੁਪਏ ਬੋਲਾਂਗੇ ਨੇ ਹੈ ਜਾਏਗਾ ਜਿੱਥੇ ਚਾਲੀ ਨੂੰ ਦੇ ਦੇ।
ਹਾਂ ਹਾਂ, ਉਰਲੇ ਪਾਸੇ ਜਦੋਂ ਆਪਣਾ ਸਟੇਡੀਅਮ ਮੁੜ
ਚਾਲੀ ਰੁਪਏ।
ਲਓ ਦੋ ਸੌ ਤੇ ਚਾਲੀ ਰੁਪਏ ਜਿਹੜੀ ਇਹ ਟਰਾਲੀ ਲੱਗੀ, ਰੇਟ ਆ ਵੀ ਜਿਹੜਾ ਇਹ ਡਾਊਨ ਹੀ ਆ।
ਆ ਗਿਆ ਬਸ ਉਹਦਾ।
ਤੇ ਅਗਲੀ ਟਰਾਲੀ ਦਾ ਆਪਾਂ ਦੇਖਾਂਗੇ।
ਹਾਂ ਹਾਂ,
ਅੰਦਰ ਦੀ ਆ ਬਦਲਾ ਕੱਲ ਵੀ ਲਿਆ।
ਕੱਲ ਵੀ ਇੱਥੇ ਲਾ ਕੇ ਗਏ।
ਚੱਲ ਇੱਕ ਸੌ ਅੱਸੀ ਰੁਪਏ ਦਾ। ਇੱਕ ਸੌ ਅੱਸੀ, ਇੱਕ ਸੌ ਅੱਸੀ, ਇੱਕ ਸੌ ਅੱਸੀ। ਹਾਂ ਬਿੱਲੂ, ਅੱਸੀ ਰੁਪਏ, ਇੱਕ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ, ਦੋ ਸੌ ਬੋਲਾਂਗੇ ਨੇ।
ਬਾਬੇ ਕਾਲੇ ਮਾਰ
ਪੰਜ, ਦਸ, ਹੈਂ, ਪੰਦਰਾਂ, ਵੀਹ, ਪੱਚੀ, ਤੀਹ ਰੁਪਏ ਬੋਲਾਂਗੇ ਨੇ।
ਲੈ ਜਾਏਗਾ। ਪੈਂਤੀ ਪੈਂਤੀ
ਪੈਂਤੀ ਰੁਪਏ ਜਾਏਗਾ ਬਾਈ ਸਿੱਖਾਂ ਵਾਲੇ।
ਸਿੱਖਾਂ ਦੇ ਵੀ ਸਿੱਖਾਂ ਦੇ ਵੀ।
ਤਿੰਨ ਸੌ ਰੁਪਇਆ ਕਿਰਾਇਆ ਮਿਲ ਜੂ। ਛੇਤੀ ਬੋਲੋ,
ਕਿੰਨਾ ਕੁ ਇੱਥੋਂ ਕਿੰਨੇ ਕਿਲੋਮੀਟਰ?
ਹਾਂ, ਤਿੰਨ ਕਿਲੋਮੀਟਰ ਚਾਰ।
ਨਹੀਂ, ਤਿੰਨ ਤਾਂ ਨਹੀਂ ਹੈ, ਛੇ ਤੋਂ ਉੱਪਰ ਬੈਠੂਗਾ ਜੀ।
ਤਿੰਨ ਸੌ ਕਿਰਾਇਆ ਵੀ ਮਿਲੂਗਾ। ਪੈਂਤੀ ਬੋਲੋ,
ਉਹ ਹਾਂ ਜਾਂ ਨਾ, ਜਾਣਾ ਕਿ ਨਹੀਂ ਜਾਣਾ? ਲਾ ਜਾਣਾ।
ਪੈਂਤੀ ਰੁਪਇਆ ਬੋਲਾਂਗੇ ਨੇ। ਦੋ ਸੌ ਪੈਂਤੀ ਰੁਪਏ ਬਾਈ। ਪੰਜਾਹ ਰੁਪਏ ਦੇ ਦੋ, ਪੰਜਾਹ ਨੰਬਰ ਦੇ ਲਗਾ।
ਲਓ ਜੀ, ਦੋ ਸੌ ਪੈਂਤੀ ਰੁਪਏ ਜਿਹੜੇ ਇਹ ਲੱਗੀ ਆ ਤੇ ਟਰਾਲੀਆਂ ਵੀ ਮਗਰ ਹਲੇ ਪਈਆਂ ਦੋ ਤੇ ਦੋ, ਚਾਰ, ਪੰਜ, ਛੇ, ਸੱਤ, ਅੱਠ, ਨੌ ਟਰਾਲੀਆਂ ਜਿਹੜੀਆਂ ਮਗਰ ਹੋਰ ਪਈਆਂ ਹਲੇ।
ਕੀ ਆ ਬਾਈ? ਬਾਹਰ ਦੀ ਆਈ ਨਿਕਲੂ ਸਾਰੀ।
ਹਾਂ ਹੀ।
ਇੱਕ ਸੌ ਅੱਸੀ, ਅੱਸੀ, ਇੱਕ ਸੌ ਅੱਸੀ ਰੁਪਏ ਬੋਲਣਾ ਬਾਈ ਨੇ। ਪਚਾਸੀ, ਨੱਬੇ, ਪਚਾਨਵੇਂ, ਦੋ ਸੌ, ਪੰਜ, ਦਸ, ਪੰਦਰਾਂ, ਪੰਦਰਾਂ ਬੋਲਾਂਗੇ ਨੇ। ਦੋ ਸੌ ਪੰਦਰਾਂ ਰੁਪਏ ਬਾਈ ਜੀ।
ਲਓ ਜੀ, ਦੋ ਸੌ ਪੰਦਰਾਂ ਰੁਪਏ ਲੱਗੀ ਆ ਤੇ ਟਰਾਲੀਆਂ ਜਿਹੜੀਆਂ ਹਲੇ ਛੇ ਹੋਰ ਪਈਆਂ ਮਗਰ ਤੇ ਬਾਕੀ ਗਾਹਕ ਤੁਸੀਂ ਦੇ ਸਕਦੇ ਹੋ।
ਅੱਸੀ ਰੁਪਏ, ਅੱਸੀ ਰੁਪਏ ਬੋਲਣਾ ਬਾਈ ਨੇ। ਇੱਕ ਸੌ ਅੱਸੀ ਰੁਪਏ ਜੀ। ਆ ਵੀ ਕਿਹਦੀ ਆ ਬਾਈ?
ਲਓ ਵੀ ਇਹ ਟਰਾਲੀ ਲੱਗੀ ਇੱਕ ਸੌ ਅੱਸੀ ਰੁਪਏ।
ਆਪਣੀ ਹੈ? ਬੋਲੋ ਜੀ। ਅੰਦਰ ਦੀ ਹੈ।
ਇੱਕ ਸੌ ਅੱਸੀ ਰੁਪਏ
ਇੱਕ ਸੌ ਅੱਸੀ, ਨੱਬੇ ਘਰ ਵਾਲੇ ਜਾਏਗਾ ਬਈ। ਨੱਬੇ ਘਰ ਵਾਲੇ ਜਾਣਾ ਨਾ। ਹਾਂ, ਪਿੰਡ ਦੇ ਵਿੱਚ ਹੀ ਕਾ ਕੱਸੀ ਦੇ ਨਾ ਲੈ ਜੀ। ਦੋ ਸੌ ਰੁਪਿਆ, ਪੰਜ, ਦਸ,
ਉਹ ਵੀਹ ਆਂਦਾ।
ਵੀਹ, ਪੱਚੀ, ਤੀਹ, ਪੈਂਤੀ, ਚਾਲੀ ਬੋਲਾਂਗੇ ਨੇ। ਦੋ ਸੌ ਚਾਲੀ ਰੁਪਏ ਜੀ।
ਲਓ ਜੀ, ਦੋ ਸੌ ਤੇ ਚਾਲੀ ਰੁਪਏ ਜਿਹੜੀ ਇਹ ਟਰਾਲੀ ਲੱਗੀ ਆ ਤੇ ਰੇਟ ਆ ਵੀ ਜਿਹੜਾ ਕੱਲ੍ਹ ਤਿੰਨ ਸੌ ਦਸ ਸੀਗਾ ਤੇ ਲੱਗਿਆ ਸੀ ਕੋਈ ਟਰਾਲੀਆਂ ਤੇ, ਪਰ ਅੱਜ ਤਾਂ ਢਾਈ ਸੌ ਵੀ ਨਹੀਂ ਲੰਘੇ ਹਲੇ ਤੀਕ ਤਾਂ।
ਅੱਸੀ ਬੋਲਾਂ ਬਾਈ ਨਾ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪੰਜ, ਦਸ, ਪੰਦਰਾਂ, ਵੀਹ ਬੋਲਾਂਗੇ ਨੇ। ਦੋ ਸੌ ਵੀਹ ਰੁਪਏ ਬਾਈ ਆਪਣੀ।
ਤੇ ਦੋ ਚਾਰ।
ਕਿੰਨੀ ਹੈ ਬਾਈ ਅੰਦਰ ਦੀ? ਇੱਕ ਸੌ ਅੱਸੀ, ਅੱਸੀ, ਪਚਾਸੀ, ਨੱਬੇ, ਦੋ ਸੌ ਯਾਰ, ਪੰਜ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਏ, ਪੱਚੀ ਹੈ, ਤੀਹ ਰੁਪਏ, ਦੋ ਸੌ ਤੀਹ ਬੋਲਾਂਗੇ ਨਾ। ਦੋ ਸੌ ਤੀਹ ਰੁਪਏ ਬਾਈ ਕੋਈ ਵੀ
ਲੋ ਵੀ ਨਹੀਂ ਵੇਚਣੀ ਇਹ, ਦੋ ਸੌ ਤੀਹ ਰੁਪਏ ਲੱਗੀ ਸੀ ਤੇ
ਇੱਕ ਸੌ ਅੱਸੀ। ਕਿੱਥੇ ਜਾਣੀ ਬਾਬਾ, ਕਿੱਥੇ ਜਾਣੀ ਹੈ? ਹਾਂ, ਵੇਚਣ ਵਾਲੀ, ਵੇਚਣ ਵਾਲੀ ਆ। ਮੈਂ ਸਰਜਾ ਫਿਰੀ ਜਾਂਦਾ ਇਹਨਾਂ ਨੂੰ, ਸਹੀ ਗੱਲ ਹੈ।
ਚੱਲੇ ਆਉਂਗੇ,
ਹਾਂ ਬਈ, ਇੱਕ ਸੌ ਅੱਸੀ, ਪਚਾਸੀ, ਦੋ ਬੰਦੇ ਦਾ ਦੋ ਸੌ।
ਲੈ ਆਉਂਗੇ। ਨਹੀਂ, ਇਸ ਲੈ ਨੂੰ ਸੌ ਰੇਟ ਅੱਛਾ।
ਹਾਂ, ਦੋ ਸੌ ਰੁਪਿਆ ਬੋਲਾਂਗੇ ਨਾ। ਪੰਜ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਏ, ਪੱਚੀ, ਤੀਹ ਬੋਲਾਂਗੇ ਨਾ। ਦੋ ਸੌ ਤੀਹ ਰੁਪਏ।
ਲੋ ਵੀ ਦੋ ਸੌ ਤੀਹ ਰੁਪਏ ਦਾ ਰੇਟ ਰਹਿ ਗਿਆ ਤੇ ਦੋ ਮਗਰ ਟਰਾਲੀਆਂ ਰਹਿ ਗਈਆਂ ਸਾਰੀਆਂ। ਤੇ ਰੇਟ ਆ ਵੀ ਜਿਹੜਾ ਬਸ ਢਾਈ ਸੌ ਤੋਂ ਥੱਲੇ ਹੀ ਆ।
ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪੰਜ, ਦੋ ਸੌ ਪੰਜ ਬੋਲਾਂਗੇ ਨਾ। ਦਸ, ਪੰਦਰਾਂ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ ਰੁਪਏ ਬੋਲਾਂਗੇ ਨਾ। ਦੋ ਸੌ ਪੈਂਤੀ ਰੁਪਏ ਬਈ ਆਪਣੀ।
ਲੋ ਵੀ ਇੱਕ ਟਰਾਲੀ ਰਹਿ ਗਈ ਮਗਰ ਛੋਟੀ ਤੇ।
ਇੱਕ ਸੌ ਅੱਸੀ ਰੁਪਏ, ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਬੋਲਾਂਗੇ ਨਾ। ਚਾਲੀ ਕਿੱਥੇ ਜਾਣੀ ਬਾਈ? ਚਾਲੀ, ਪੰਤਾਲੀ, ਪੰਤਾਲੀ ਬੋਲਾਂਗੇ ਨਾ। ਦੋ ਸੌ ਪੰਤਾਲੀ।
ਨਹੀਂ ਬੋਲਿਆ ਤੂੰ। ਚਾਲੀ ਰੁਪਏ ਲੱਗ ਬਾਈ।